ਇੱਕ ਨਵਾਂ ਇਤਿਹਾਸ ਰਚ ਰਿਹਾ ਹੈ। ਜਦੋਂ ਦਾ ਭਾਰਤ ਦੇਸ਼ ਆਜ਼ਾਦ ਹੋਇਆ, ਇਹ ਪਹਿਲੀ ਵਾਰ ਹੋ ਰਿਹਾ ਕਿ ਪੈਂਤੀਕੋਸਟਲਸ ਪ੍ਰਚਾਰਕ ਜਿਹੜੇ ਨੇ ਉਹ ਇੱਕ ਮੰਚ ਉੱਤੇ ਇਕੱਠੇ ਹੋ ਰਹੇ ਹਨ ਅਤੇ ਇੱਕ ਮਜ਼ਬੂਤ ਪਲੇਟਫਾਰਮ ਜਿਹੜਾ ਬਣਾਇਆ ਜਾ ਰਿਹਾ, ਤਾਂ ਕਿ ਜਿਹੜੇ ਵੀ ਵਿਵਾਦ ਉੱਠਦੇ ਨੇ, ਮਸਲੇ ਉੱਠਦੇ ਨੇ, ਉਹਨਾਂ ਨੂੰ ਬੜੇ ਹੀ ਅੱਛੇ ਢੰਗ ਦੇ ਨਾਲ ਟੇਬਲ ਟਾਕ ਦੇ ਰਾਹੀਂ ਹੱਲ ਕੀਤਾ ਜਾ ਸਕੇ, ਪੰਜਾਬ ਦੀ ਸੁੱਖ ਸ਼ਾਂਤੀ ਸਲਾਮਤੀ ਕਾਇਮ ਰਵੇ। ਔਰ ਦਸ ਨਵੰਬਰ ਦੋ ਹਜ਼ਾਰ ਇੱਕੀ ਦਿਨ ਬੁੱਧਵਾਰ ਨੂੰ ਇਹ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੀ ਜੋ ਸਥਾਪਨਾ ਹੋਈ ਹੈ, ਉਹਦੀ ਓਪਨਿੰਗ ਸੈਰਾਮਨੀ ਹੋ ਰਹੀ ਹੈ ਅਤੇ ਕ੍ਰਿਸਮਸ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਪੰਜਾਬ ਤੋਂ ਕਰੀਬ ਕਰੀਬ ਸਾਡਾ ਇੱਕ ਹਜ਼ਾਰ ਪੈਂਤੀਕੋਸਟਲ ਪ੍ਰਚਾਰਕ ਜਿਹੜਾ ਹੈ ਉਹ ਉਸ ਜਗ੍ਹਾ ਦੇ ਉੱਤੇ ਇਕੱਠੇ ਹੋ ਰਹੇ ਆ ਔਰ ਉਸ ਦੇ ਨਾਲ ਨਾਲ ਸੰਗਤਾਂ ਵੀ ਆ ਰਹੀਆਂ ਨੇ ਅਤੇ ਇਹਦੇ ਨਾਲ ਨਾਲ ਜੰਮੂ ਕਸ਼ਮੀਰ, ਉੱਤਰ ਪ੍ਰਦੇਸ਼, ਹਰਿਆਣਾ ਤੇ ਯੂਪੀ ਦੇ ਵੀ ਬਹੁਤ ਸਾਰੇ ਸੀਨੀਅਰ ਪਾਸਵਾਨ ਜਿਹੜੇ ਆ ਉਹ ਇਸ ਦਿਨ ਇੱਥੇ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਮਸੀਹੀ ਪਰਿਵਾਰਾਂ ਨੂੰ ਪ੍ਰਭੂ ਯੀਸੂ ਮਸੀਹ ਜੀ ਦੇ ਜ਼ਿੰਦਾ ਨਾਂ 'ਚ ਪਿਆਰ ਭਰੀ ਜੈ ਮਸੀਹ ਦੀ ਪ੍ਰਵਾਨ ਕਰੋ ਜੀ। ਆਪ ਸਭ ਨੂੰ ਪਤਾ ਹੈ ਕਿ ਦਸ ਨਵੰਬਰ ਦੋ ਹਜ਼ਾਰ ਇੱਕੀ ਦਿਨ ਬੁੱਧਵਾਰ ਨੂੰ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦਾ ਉਦਘਾਟਨ ਸਮਾਰੋਹ ਹੋ ਰਿਹਾ ਹੈ ਔਰ ਨਾਲ ਹੀ ਕ੍ਰਿਸਮਸ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਓਪਨ ਡੋਰ ਚਰਚ ਖੋਜੇਵਾਲ ਵਿੱਚ ਪਹੁੰਚ ਕੇ ਇਸ ਜਿਹੜੇ ਇਵੈਂਟ ਅਸੀਂ ਕਰ ਰਹੇ ਹਾਂ ਉਸ ਦਾ ਹਿੱਸਾ ਬਣੋ ਤੇ ਖੁਦਾਵੰਦ ਪ੍ਰਭੂ ਯੀਸੂ ਮਸੀਹ ਦੇ ਨਾਂ 'ਚ ਆਪਣੀਆਂ ਬਰਕਤਾਂ ਨੂੰ ਪ੍ਰਾਪਤ ਕਰੋ। ਪਾਸਟਰਸ ਲੋਕਾਂ ਦਾ ਸਾਡੇ ਕੋਲ ਰੁਝਾਨ ਹੈ ਕਿ ਕਰੀਬ ਕਰੀਬ ਡੇਢ ਹਜ਼ਾਰ ਪ੍ਰਚਾਰਕ ਜਿਹੜੇ ਉਹ ਇਕੱਠੇ ਹੋ ਰਹੇ ਆ ਤੇ ਉਹਨਾਂ ਦੇ ਮਗਰ ਸੰਗਤਾਂ ਜਿਹੜੀਆਂ ਨੇ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਹੋਣਗੀਆਂ। ਅਸੀਂ ਬਿਲਕੁਲ ਸਮੇਂ ਤੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਉਹ ਸਰਕਾਰਾਂ ਦੇ ਧਿਆਨ ਵਿੱਚ ਲਿਆਵਾਂਗੇ ਤੇ ਸਾਨੂੰ ਉਮੀਦ ਆ ਕਿ ਸਾਨੂੰ ਜ਼ਰੂਰ ਜਿਹੜਾ ਆ ਉਹਦਾ ਹੱਕ ਮਿਲ ਜਾਏਗਾ। ਇੱਕ ਸਾਲ ਹਜੇ ਇਹਨੂੰ ਹੋਇਆ ਚੱਲ ਰਿਹਾ ਆ ਪ੍ਰੋਗਰਾਮ ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਤੀਨਿਧਤਾ ਜਿਹੜੀ ਆ ਉਹ ਦਿੱਤੀ ਗਈ ਆ, ਬਹੁਤ ਸਾਰੇ ਜ਼ਿਲ੍ਹਿਆਂ 'ਚ ਦੇਣ ਵਾਲੀ ਆ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਵੀ ਜਿਹੜੇ ਆ ਪਾਸਟਰਸ ਆ ਹੁਣ ਉਹਨਾਂ ਨੂੰ ਲੱਗਦਾ ਕਿ ਇਹਦੀ ਜ਼ਰੂਰਤ ਹੈ ਤੇ ਉਸ ਨੂੰ ਕਵਰ ਕਰਨ ਦੀ ਪੂਰੀ ਪੂਰੀ ਤਿਆਰੀ ਦੇ ਵਿੱਚ ਆ ਤੇ ਕੋਸ਼ਿਸ਼ ਕਰ ਰਹੇ ਬਹੁਤ ਜਲਦੀ ਸਾਰਾ ਕੰਪਲੀਟ ਹੋ ਜਾਏਗਾ। ਇਹਦੇ ਵਿੱਚ ਸਾਡੇ ਮੁੱਖ ਜਿਹੜੇ ਆ ਉਹ ਚੇਅਰਮੈਨ ਦੇ ਤੌਰ ਤੇ ਮੈਂ ਸੇਵਾ ਨਿਭਾ ਰਿਹਾ ਔਰ ਸਾਡੇ ਨਾਲ ਪ੍ਰਧਾਨ ਧਰਮਿੰਦਰ ਬਾਜਵਾ ਜੀ ਹੈਗੇ ਨੇ ਤੇ ਹੋਰ ਬਹੁਤ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਨੇ ਉਹ ਬੰਦੇ ਜਿਹੜੇ ਨੇ ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ ਕਿ ਜਿਹੜਾ ਪਿਆਰ ਆ ਉਹ ਕਾਇਮ ਰਵੇ ਤੇ ਜੇ ਵਿੱਚ ਕੋਈ ਉਲਝਣ ਪੈਂਦੀ ਆ ਤਾਂ ਉਹਦਾ ਟੇਬਲ ਟਾਕ ਦੇ ਰਾਹੀਂ ਹੱਲ ਕੀਤਾ ਜਾਵੇ।
ਇਹਦੀ ਸ਼ੁਰੂਆਤ ਪੰਜਾਬ ਤੋਂ ਹੀ ਹੋਈ।
ਨਹੀਂ ਕੀਤੀ ਗਈ।
ਸੌਰੀ,
ਕਮੇਟੀ ਦਾ ਗਠਨ ਪੰਜਾਬ ਦੇ ਵਿੱਚ ਹੀ ਜਿਵੇਂ ਉਹਦਾ ਸ਼ੁਰੂਆਤ ਕੀਤੀ ਗਈ।
ਇਹ ਤਾਂ ਜੇ ਕਿਸੇ ਨੂੰ ਕੋਈ ਕਾਲ ਆਉਂਦੀ ਆ, ਉਹ ਤਾਂ ਡਿਪੈਂਡ ਆ ਨਾ ਕਿ ਕੌਣ ਆ ਜਿਹੜਾ ਪਹਿਲ ਕਰ ਸਕਦਾ। ਕਿਸੇ ਵੀ ਕੰਮ ਦੇ ਲਈ ਕਿਸੇ ਨੂੰ ਤਾਂ ਪਹਿਲ ਕਰਨੀ ਪੈਂਦੀ ਆ। ਸੋ ਇਸ ਕਰਕੇ ਪੰਜਾਬ ਨੇ ਪਹਿਲ ਕੀਤੀ ਆ ਤੇ ਸਾਡੇ ਸਾਰੇ ਜਿਹੜੇ ਹੋਰ ਡਿਸਟ੍ਰਿਕਟਸ ਹੈਗੇ ਨੇ, ਅਦਰ ਸਟੇਟਸ ਹੈਗੀਆਂ ਨੇ, ਉਹ ਸਾਡੇ ਨਾਲ ਖੜੀਆਂ ਨੇ।
ਇਲੈਕਸ਼ਨ ਵੀ ਆ ਰਹੇ ਅੱਗੇ।
ਇਲੈਕਸ਼ਨ ਦਾ ਸਾਡਾ ਸਿਰਫ ਰੂਹਾਨੀਅਤ ਦਾ ਕੰਮ ਹੈ।
ਮਾਈਨੋਰਿਟੀ ਕਮਿਸ਼ਨ ਪੰਜਾਬ ਔਰ ਅੱਜ ਮੈਂ ਇੱਕ ਬਹੁਤ ਵੱਡਾ ਜੋ ਪੰਜਾਬ ਵਿੱਚ ਇਵੈਂਟ ਹੋਣ ਜਾ ਰਿਹਾ ਹੈਗਾ ਵਾ, under the leadership of Pastor Harpreet Deol ji, ਜੋ ਇਸ ਕਮੇਟੀ ਦੇ ਔਰ ਇਸ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਵੀ ਨੇ, ਉਹਨਾਂ ਦੇ ਜਗ੍ਹਾ ਤੇ ਅਸੀਂ ਅੱਜ ਇਕੱਠੇ ਹੋਏ ਹੈਗੇ ਆ ਔਰ ਇਸ ਚੀਜ਼ ਦਾ ਪ੍ਰਬੰਧ ਕਰਨ ਵਾਸਤੇ ਕਿ ਆਉਣ ਵਾਲੇ ਸਮੇਂ ਦਸ ਤਰੀਕ ਨੂੰ ਅਸੀਂ ਕਿਸ ਤਰ੍ਹਾਂ ਕ੍ਰਿਸਮਸ ਨੂੰ ਜੋ ਹੈ ਸੈਲੀਬ੍ਰੇਟ ਕਰਨਾ ਹੈ ਔਰ ਕ੍ਰਿਸਮਸ ਦਾ ਮੈਸੇਜ ਜੋ ਪਾਸਟਰ ਹਰਪ੍ਰੀਤ ਦਿਓਲ ਜੀ ਦੁਆਰਾ ਦਿੱਤਾ ਜਾਵੇਗਾ ਲੋਕਾਂ ਵਿੱਚ ਔਰ ਜਗ੍ਹਾ ਜਗ੍ਹਾ ਤੋਂ ਲੋਕ ਜਿਹੜੇ ਇਸ ਵਿੱਚ ਜਿਹੜੇ ਉਹ ਪਾਰਟੀਸਪੇਟ ਕਰਨਗੇ। ਔਰ ਇਸ ਦਾ ਸਾਡਾ ਇੱਕ ਮਕਸਦ ਵੀ ਹੈਗਾ ਕਿ ਅਸੀਂ ਆਪਣੇ ਇੱਕ ਏਕਤਾ ਜਿਹੜੀ ਆ ਉਹ ਇੱਕ ਸਬੂਤ ਦੇਣਾ ਕਿ ਕ੍ਰਿਸਚਨ ਭਾਈਚਾਰੇ ਵਿੱਚ ਔਰ ਪੈਂਟੀਕਾਸਟਲ ਵਿੱਚ ਕਿੰਨੀ ਕੁ ਮਤਲਬ ਕਿ ਏਕਤਾ ਹੈਗੀ ਆ, ਉਹ ਇੱਕ ਮਤਲਬ ਕਿ ਪੰਜਾਬ ਵਿੱਚ ਇੱਕ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੈਗੇ। ਇਹ ਧਾਰਮਿਕ ਤੌਰ ਤੇ ਤੇ ਦੇਖੋ, ਜਿਹੜੀਆਂ ਸਮੱਸਿਆ ਮੈਂ ਪਹਿਲੇ ਵੀ ਐਕਸਪਲੇਨ ਕਰ ਚੁੱਕਿਆ ਹੈਗਾ ਕਿ ਧਾਰਮਿਕ ਤੌਰ ਤੇ ਕਈ ਵਾਰ ਕੀ ਹੁੰਦਾ ਕਿ ਸਾਡੇ ਰਿਲੀਜੀਅਸ ਜੋ ਲੋਕ ਹੈਗੇ ਨੇ, ਪਾਸਟਰ ਸਾਹਿਬਾਨ ਹੁੰਦੇ ਨੇ, ਕਈ ਵਾਰੀ ਉਹਨਾਂ ਦੇ ਨਾਲ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ, ਉਹਨਾਂ ਦੀ ਮਾਰ ਕਟਾਈ ਕਈ ਵਾਰ ਕੀਤੀ ਜਾਂਦੀ ਆ ਔਰ ਕਈ ਵਾਰ ਜਾ ਕੇ ਚਰਚ ਵਿੱਚ ਇੰਟਰਫੀਰੈਂਸ ਜਿਹੜੀ ਹੁੰਦੀ ਆ ਔਰ ਕਈ ਵਾਰ ਜਾ ਕੇ ਮੈਂ ਦੇਖਿਆ ਕਿ ਮਤਲਬ ਕਿ ਜੇ ਕੋਈ ਪ੍ਰਚਾਰ ਕਰ ਰਿਹਾ, ਉਹਨਾਂ ਨੂੰ ਮਤਲਬ ਕਿ ਪ੍ਰਚਾਰ ਤੋਂ ਰੋਕਿਆ ਜਾ ਰਿਹਾ ਹੈਗਾ। ਅਜਿਹੀਆਂ ਗੱਲਾਂ ਜਿਹੜੀਆਂ, ਦੇਖੋ, ਪ੍ਰਚਾਰ ਕਰਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਇੱਕ ਮਤਲਬ ਧਾਰਮਿਕ ਆਜ਼ਾਦੀ ਹੈ, ਮਤਲਬ ਸਭ ਨੂੰ ਆਜ਼ਾਦੀ ਹੈਗੀ ਆ ਔਰ ਖਾਸ ਕਰਕੇ ਪੰਜਾਬ ਵਿੱਚ ਜੋ ਵਿੱਚ ਬੜਾ ਹੀ ਇੱਕ ਸੈਕੂਲਰ ਮਤਲਬ ਕਿ ਸਟੇਟ ਹੈਗੀ ਆ, ਅਜਿਹੀ ਸਟੇਟ ਵਿੱਚ ਅਜਿਹੀਆਂ ਅਜਿਹੀਆਂ ਗੱਲਾਂ ਜਿਹੜੀਆਂ ਉਹ ਵਾਜਬ ਜਿਹੜੀਆਂ ਉਹ ਨਹੀਂ ਹੈ।
ਸਰ, ਜੇ ਗੱਲ ਕੀਤੀ ਜਾਵੇ ਦੋ
ਨਾ ਤੇ ਮਿਨੋਰਿਟੀ ਕਮਿਸ਼ਨ ਦਾ ਇਹਦੇ ਨਾਲ ਕੋਈ ਤਲੁਕਾਤ ਹੈਗਾ ਵਾ ਇਲੈਕਸ਼ਨ ਦੇ ਨਾਲ, ਕਿਉਂਕਿ ਮਿਨੋਰਿਟੀ ਕਮਿਸ਼ਨ ਬੜਾ ਨਿਊਟਰਲ ਇੱਕ ਸੰਸਥਾ ਹੈਗੀ ਆ, ਕਨਸਟੀਟਿਊਸ਼ਨਲ ਸੰਸਥਾ ਹੈਗਾ ਔਰ ਪੋਲੀਟੀਕਲੀ ਉਸਮੇਂ ਪਾਰਟਿਸਿਪੇਟ ਜਿਹੜੇ ਉਹ ਨਹੀਂ ਕਰਦੇ। ਮੇਰਾ ਕੰਮ ਜੋ ਹੈ ਮਤਲਬ ਕਿ ਕਮਿਊਨਿਟੀ ਦੇ ਔਰ ਘੱਟ ਗਿਣਤੀ ਲੋਕਾਂ ਦੀਆਂ ਪ੍ਰੋਬਲਮ ਨੂੰ ਦੇਖਣਾ, ਉਹਨਾਂ ਨੂੰ ਰਿਜ਼ੋਲਵ ਕਰਨਾ ਹੈਗਾ ਔਰ ਸਾਡੇ ਪਾਸਟਰ ਜਿਹੜੇ ਬੜੇ ਹੀ ਆਦਰਮਾਨ ਨੇ, ਉਹਨਾਂ ਦਾ ਕੰਮ ਜਿਹੜਾ ਉਹ ਪ੍ਰੀਚ ਕਰਨਾ, ਖੁਦਾਵੰਦ ਦੇ ਕਲਾਮ ਨੂੰ ਜਿਹੜਾ ਵਾ ਲੋਕਾਂ ਤੱਕ ਪਹੁੰਚਾਉਣਾ ਹੈਗਾ ਵਾ। ਉਹ ਕੋਈ ਸਾਡਾ ਕੋਈ ਰਾਜਨੀਤਿਕ ਤੌਰ ਤੇ ਕੋਈ ਇਹੋ ਜਿਹਾ ਕੋਈ ਮਸਲਾ ਨਹੀਂ ਹੈ।
ਨਹੀਂ, ਜਿਵੇਂ ਕਿ ਗੱਲ ਕੀਤੀ ਜਾਵੇ।
ਹਾਂ, ਉਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਲੋਕ ਨੇ, ਉਸ ਸਮਾਜ ਦੇ ਉਹ ਲੋਕ ਨੇ ਜਿਹੜੇ ਸ਼ਰਾਰਤੀ ਲੋਕ ਨੇ, ਅਨਸਰ ਨੇ, ਜਿਹੜੇ ਮਤਲਬ ਕਿ ਪੰਜਾਬ ਦੇ ਕਲਚਰ ਵਿੱਚ ਅਮਨ ਸ਼ਾਂਤੀ ਵਿੱਚ ਭੰਗ ਪਾਉਣਾ ਚਾਹੁੰਦੇ ਨੇ। ਇਹੋ ਜਿਹੇ ਲੋਕ ਮਤਲਬ ਕਿ ਹੈਗੇ ਨੇ। ਕਿਸੇ ਨੂੰ ਆਪਾਂ ਬਲੇਮ ਨਹੀਂ ਮਤਲਬ ਕੀਤਾ ਜਾ ਸਕਦਾ। ਇਸ ਦੇ ਬਾਰੇ ਬਿਲਕੁਲ ਵੀ ਮਤਲਬ ਕਿ ਇਹ ਚੀਜ਼ ਨਹੀਂ ਕਹੂੰਗਾ ਕਿ ਧਾਰਮਿਕ ਲੋਕ, ਮਤਲਬ ਜਿਹੜੇ ਲੋਕ ਧਾਰਮਿਕ ਉਹ ਕਦੇ ਵੀ ਕਿਸੇ ਨੂੰ ਛੇੜਦੇ ਨਹੀਂ ਹੈ, ਕਿਤੇ ਵੀ ਕਿਤੇ ਮਾਰ ਕਟਾਈ ਨਹੀਂ ਕਰਦੇ ਹੈਗੇ।